ਉਹ ਨਾ ਹੈਲੋ, ਜੈਕਾਰਾ ਲਾ ਦਿਓ।
जय श्री श्याम। हारे के सहारे की, नीले के सवार की, शीश के दानी की, श्याम प्यारे की,
तीन बांधारी की, नीले के असवारी की, हरे के सहारे की, दीना बंधु दीनानाथ, मेरी डोर तुम्हारे, दीना बंधु दीनानाथ, डोर तुम्हारे हाथ।
जय। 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 ना तेरी डोरी तेरे हाथ, बंधु दीनानाथ, मेरी डोरी तेरे हाथ।
ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਓਕੇ, ਕਿੱਥੋਂ ਆਏ ਤੁਸੀਂ?
ਅਸੀਂ ਰੇਗਸ, ਅਸੀਂ ਪਿੱਛੋਂ kurali ਤੋਂ ਆਏ ਹਾਂ ਜੀ, ਪਰ ਜਿਹੜੀ ਅਸੀਂ ਇਹ
kurali ਤੋਂ ਆਏ ਆ।
ਯਾਤਰਾ।
ਯਾਤਰਾ ਕੀਤੀ ਹੈ ਰੇਗਸ, ਆਪਣਾ ਰਿੰਗਸ ਤੋਂ ਕੀਤੀ ਹੈ ਜੀ।
ਅੱਛਾ ਜੀ।
ਹੁਣ ਸ਼ਾਮ ਜੀ ਦੇ ਆਪਣਾ ਮ- ਮੰਦਿਰ ਜਾ ਕੇ ਫਿਰ ਦੁਬਾਰਾ।
ਓਕੇ, ਤੁਹਾਡਾ ਕੀ ਨਾਮ ਹੈ?
ਜੈ, ਮੇਰਾ ਨਾਮ ਅਨਮੋਲ ਹੈ ਜੀ।
ਜੀ, ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਜੀ।
ਸੋ ਤੁਸੀਂ ਹੁਣ ਇਹ ਪੈਦਲ ਯਾਤਰਾ ਕੀਤੀ ਆ, ਕਿੱਥੋਂ ਲੈ ਕੇ ਕਿੱਥੇ ਤੱਕ?
ਹਾਂਜੀ, ਪੈਦਲ ਕੀਤੀ ਹੈ ਜੀ। ਇਹ ਅਸੀਂ ਰਿੰਗਸ ਨਿਸ਼ਾਨ ਭਵਨ ਤੋਂ ਪੂਜਾ ਪੂਜਨ ਕਰਕੇ ਜੀ ਫਿਰ ਉੱਥੋਂ ਪੈਦਲ ਯਾਤਰਾ ਕੀਤੀ ਹੈ ਜੀ।
ਓਕੇ, ਕਿੰਨੇ ਕਿਲੋਮੀਟਰ ਲਗਭਗ ਪੈ ਜਾਂਦਾ?
ਇਹ ਸਤਾਰਾਂ ਕਿਲੋਮੀਟਰ ਪਲੱਸ ਪੈ ਜੀ ਜਾਂਦਾ ਜੀ।
ਓਕੇ, ਟਾਈਮ ਕਿੰਨਾ ਕੁ ਲੱਗ ਗਿਆ ਤੁਹਾਨੂੰ?
ਟਾਈਮ ਸਾਨੂੰ ਅਸੀਂ ਛੇ ਵਜੇ ਤੁਰੇ ਸੀਗੇ ਜੀ ਉੱਥੇ ਤੇ, ਹੁਣ ਅਸੀਂ ਇਸ ਟਾਈਮ ਪਹੁੰਚੇ ਹਾਂ ਜੀ ਉਰੇ ਆ ਕੇ।
ਜੀ,
ਅਪਰੋਕਸੀਮੇਟ ਤਿੰਨ ਕੁ ਘੰਟੇ ਲੱਗ ਗਏ ਜੀ ਅਪਰੋਕਸੀਮੇਟ ਸਾਨੂੰ, ਤਿੰਨ ਚਾਰ ਘੰਟੇ।
ਅਪਰੋਕਸੀਮੇਟਲੀ ਚਾਰ ਘੰਟੇ ਮੰਨ ਕੇ ਚੱਲੋ ਜੀ ਲੱਗਦੇ ਆ।
ਤਿੰਨ ਘੰਟੇ ਲੱਗ ਗਏ।
ਹਾਂਜੀ
ਓਕੇ, ਹੁਣ ਤੁਸੀਂ ਇਸ ਵੇਲੇ ਬਾਅਦ ਚ ਮੱਥਾ ਕਿੱਥੇ ਟੇਕੋਗੇ?
ਹਾਂਜੀ।
ਹੁਣ ਕਿੱਥੇ ਜਾਓਗੇ ਤੁਸੀਂ?
ਹੁਣ ਅਸੀਂ ਮੰਦਿਰ 'ਚ ਜਾ ਕੇ ਚੜਾਉਂਗੇ ਜੀ, ਆਪਣੀ ਅਰਦਾਸ ਕਬੂਲ ਕਰਾਉਂਗੇ ਬਾਬਾ ਜੀ ਤੋਂ।
ਜੀ, ਪਹਿਲਾਂ ਵੀ ਕਦੇ ਮਤਲਬ ਕਿ ਤੁਸੀਂ ਇਹ ਯਾਤਰਾ ਕਰੀ ਹੈ?
ਹਾਂਜੀ। ਨਹੀਂ, ਇਹ ਮੈਂ ਫਸਟ ਟਾਈਮ ਕੀਤੀ ਹੈ ਜੀ। ਮੈਂ ਪਹਿਲਾਂ ਆਇਆ ਵਾ ਉਰੇ, ਬਟ ਮੈਂ ਫਸਟ ਟਾਈਮ ਕੀਤੀ ਹੈ। ਹਾਂਜੀ ਹਾਂਜੀ।
ਯਾਤਰਾ ਪਹਿਲੀ ਵਾਰ ਕਰੀ ਹੈ। ਤੁਸੀਂ ਪਹਿਲਾਂ ਕਰੀ ਹੈ ਯਾਤਰਾ?
ਮੇਰੀ ਫਸਟ ਟਾਈਮ ਵੀ ਮੇਰੀ ਯਾ- ਯਾਤਰਾ ਹੈ ਜੀ, ਫਸਟ ਟਾਈਮ ਹੀ ਆਇਆ ਹੈ।
ਫਸਟ ਟਾਈਮ ਹੀ ਆਏ ਹੋ।
ਫਸਟ, ਪਹਿਲੀ ਵਾਰ।
ਸੋ ਪਹਿਲੀ ਵਾਰ ਆ ਕੇ ਤੁਸੀਂ ਪਹਿਲੀ ਵਾਰ ਹੀ ਇਹ ਯਾਤਰਾ ਵੀ ਕਰ ਲਈ, ਸੋ ਬੜੇ ਭਾਗਾਂ ਵਾਲੇ ਆ ਤੁਸੀਂ ਜੀ।
ਹਾਂਜੀ, ਉਹ ਤਾਂ ਹੈ ਹੀ ਹੈ ਜੀ। ਬ- ਬਾਕੀ ਬਾਬਾ ਜੀ ਦੇ ਹੱਥ ਹੈ ਜੀ ਡੋਰੀ, ਜੋ ਜੋ ਵੀ ਹੈ ਲੇਖ ਹੁਣ ਆਪਣਾ ਉਹਨਾਂ ਦੇ ਹੱਥ ਹੈ।
ਵਾਹ ਜੀ ਵਾਹ, ਵਾਹ ਜੀ ਵਾਹ, ਬਾਬਾ ਜੀ ਨੇ ਬੁਲਾਇਆ। ਸੋ ਕਾਂਤਾ ਮੈਡਮ ਜੀ, ਕੀ ਕਹੋਗੇ ਤੁਸੀਂ ਜੋ ਇਹਨਾਂ ਨੇ ਇੱਕ ਇਹ ਵੱਡਾ ਉਪਰਾਲਾ ਵੀ ਕੀਤਾ ਹੈ?
ਇਹ ਬੱਚਿਆਂ ਨੂੰ ਮੈਂ ਤੇ ਭਗਵਾਨ ਦੇ ਅੱਗੇ, ਬਾਬਾ ਜੀ ਦੇ ਅੱਗੇ ਇਹੀ ਅਰਦਾਸ ਕਰਾਂਗੀ ਵੀ ਇਹ ਬੱਚੇ ਦਿਨ ਦੁੱਗਣੀ ਰਾਤ ਚੌਗਣੀ ਉੱਨਤੀ ਕਰਨ ਔਰ ਇਸੀ ਤਰ੍ਹਾਂ ਜਦੋਂ ਵੀ ਇਹ ਆਣ, ਇਸੀ ਤਰ੍ਹਾਂ ਨਿਸ਼ਾਨ ਚੁੱਕ ਕੇ ਭਗਵਾਨ ਦਾ, ਬਾਬਾ ਜੀ ਦਾ ਔਰ ਬਾਬਾ ਜੀ ਦੇ ਦਰਬਾਰ ਦੇ ਵਿੱਚ ਦਰਸ਼ਨ ਕਰਨ।
ਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਸੋ ਤੁਸੀਂ ਦੇਖੀ ਹੈ ਜਾਣਕਾਰੀ ਜੋ kurali ਦੇ ਨੌਜਵਾਨ ਨੇ ਇਹ ਰਿੰਗਸ ਦੇ ਮੋੜ ਤੋਂ ਇਹ ਪੈਦਲ ਆਏ ਨੇ, ਖਾਟੂ ਸ਼ਾਮ ਜੀ ਦੇ ਮੰਦਿਰ ਦੇ ਵਿੱਚ ਹੁਣ ਜਾ ਰਹੇ ਨੇ, ਇੱਥੇ ਪਹੁੰਚ ਗਏ ਨੇ ਤੇ ਇੱਥੇ ਇਹ ਆਪਣਾ ਜੋ ਇਹਨਾਂ ਨੇ ਆਸ਼ੀਰਵਾਦ ਲੈਣਾ ਅਤੇ ਖਾਟੂ ਜੀ ਦੇ ਦਰਸ਼ਨ ਕਰਨੇ ਨੇ। ਧੰਨਵਾਦ।
ਇੱਕ ਵਾਰ ਉਹ ਲਾ ਦੇ, ਬੋਲ ਦੋ ਦੇਖਾ।
ਜੈ ਸ਼੍ਰੀ ਸ਼ਾਮ ਨੀਲੇ ਕੇ ਸਵਾਰ ਕੀ ਸ਼ਾਮ ਕੀ
श्याम बाबा की जय। हरे के सहारे की।
ਸ਼ਾਮ ਪਿਆਰੇ ਕੀ।